402, 402, 402, 402। ਉਹ ਜਿਹੜਾ ਬਾਜ਼ਾਰ 'ਚ ਵਿਕਦਾ 600 ਰੁਪਏ ਦਾ ਇੱਕ, 23 ਜੂਨ ਤੱਕ ਆ ਜਾਓ, 600 ਰੁਪਏ ਵਾਲਾ ਸੂਟ 200 ਰੁਪਏ ਦਾ ਲੈ ਜਾਓ। ਆਹ ਦੇਖੋ ਜੀ, ਫਾਇਦੇ ਚੈੱਕ ਕਰ ਲਓ। ਉਹ ਬਾਜ਼ਾਰ 'ਚ ਜਾਓ, ਉਹ ਕਹਿੰਦੇ 800 ਦਾ ਇੱਕ, ਕੋਈ ਕਹਿੰਦਾ 900 ਦਾ ਇੱਕ, ਲੈ ਜਾਓ 702, 350 ਰੁਪਏ ਦਾ ਸੂਟ। ਗਲੇ ਤੇ ਕੰਮ ਦੇਖੋ, ਘੇਰੇ ਤੇ ਕੰਮ ਦੇਖੋ, ਉਹ ਬਾਹਾਂ ਦੇ ਕੰਮ ਦੇਖੋ, ਦੁਪੱਟੇ ਚੈੱਕ ਕਰ ਲਓ। ਬਾਜ਼ਾਰ ਦਾ ਰੇਟ 1500 ਰੁਪਈਆ, 1500 ਰੁਪਏ ਦਾ ਸੂਟ ਲੈ ਜਾਓ 500 ਰੁਪਏ ਦਾ।
ਕੋ ਜੀ, ਹੈਵੀ ਵਰਕ ਸੂਟ ਆ ਗਿਆ, ਓਏ ਬਟੀਕ ਵਾਲਾ ਸੂਟ ਆ ਗਿਆ, ਦਾਜਵਰੀ ਵਾਲਾ ਸੂਟ ਆ ਗਿਆ। ਬਾਜ਼ਾਰ 'ਚ 5000, ਇੱਥੇ 2500 ਰੇਟ ਆ ਗਿਆ। ਆ ਚੱਕੋ,
ਆਹ ਦੇਖੋ, ਆਹ ਦੇਖੋ, ਇਹ ਆਹ ਦੇਖੋ, ਕਰੀਨਾ, ਕਰੀਨਾ ਕਪੂਰ, ਕਟਰੀਨਾ ਕੈਫ, ਜੋ ਮਰਜ਼ੀ ਕਹਿ ਲਓ। ਰੇਟ ਚੈੱਕ ਕਰ ਲਓ, 3000 ਰੁਪਈਆ। ਬਾਜ਼ਾਰ 'ਚ ਜਿਹੜਾ 6500, 7000 ਰੁਪਏ ਦਾ ਸੂਟ ਇੱਥੋਂ ਲੈ ਜਾਓ 3000 'ਚ।
ਆ ਗਿਆ ਰਕੇਸ਼ ਬਟੀਕ ਦਾ ਸੂਟ। ਓਏ ਟੌਪ ਦੇ ਬਟੀਕ ਐ, ਕਹਿੰਦੇ ਕਵਾਉਂਦੇ ਆ ਪੰਜਾਬ 'ਚ, ਉਹ ਵਾਲੇ ਸੂਟ ਐ ਇਹ, ਲੱਲੀ ਛੱਲੀ ਦੇ ਸੂਟ ਨਹੀਂ ਹੈਗੇ।
ਬੱਸ ਸਟੈਂਡ ਬਾਘੇ ਪੁਰਾਣੇ ਆ ਜਾਓ, ਭਾਵੇਂ ਬੱਸ 'ਚ ਆ ਜਾਓ, ਭਾਵੇਂ ਟੈਂਪੂ 'ਚ ਆ ਜਾਓ, ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਬੱਸ ਸਟੈਂਡ ਤੋਂ ਸਟੋਰ ਤੇ ਆ ਜਾਓ, ਸਟੋਰ ਤੋਂ ਰਿਕਸ਼ੇ ਦੇ ਵਿੱਚ ਬਹਿ ਕੇ ਬੱਸ ਅੱਡੇ ਚੱਲ ਜਾਓ, ਰਿਕਸ਼ੇ ਨੇ 1 ਰੁਪਈਆ ਨਹੀਂ ਲੈਣਾ। ਦੇਖੋ ਚਾਰੇ ਪਾਸੇ ਠਾਠਾ ਮਾਰਦਾ ਇਕੱਠ, ਲੋਕ ਦੂਰੋਂ ਦੂਰੋਂ ਆ ਗਏ ਆ। ਇੱਧਰ ਦੇਖੋ ਭੈਣਾਂ ਦਾ ਰਸ਼, ਇੱਧਰ ਵੀ ਦੇਖੋ ਭੈਣਾਂ ਦਾ ਰਸ਼, ਉਹ ਪਿੱਛੇ ਦੇਖ, ਅੱਗੇ ਦੇਖੋ, ਉਹ ਬਿੱਲ ਕਾਊਂਟਰ ਤੇ ਦੇਖੋ, ਉਹ ਗੇਟ ਦੇ ਬਾਹਰ ਦੇਖੋ, ਗੇਟ ਦੇ ਅੰਦਰ ਦੇਖੋ, ਚਾਰੇ ਹੀ ਪਾਸੇ ਠਾਠਾ ਮਾਰਦਾ ਇਕੱਠ।
ਕੋ ਜੀ,
ਚਾਹੇ ਅਨਾਰਕਲੀਆਂ ਵਾਲੇ ਸੂਟ ਲੈ ਜਾਓ, ਚਾਹੇ ਡਿਜ਼ਾਈਨਰ ਪੀਸ ਲੈ ਜਾਓ, ਬੁਟੀਕਾਂ ਵਾਲੇ ਪੀਸ, ਰਾਇਲ ਚੀਜ਼ਾਂ ਤੁਹਾਨੂੰ ਦੇ ਰਹੇ ਆ। ਆਹ ਦੇਖੋ, ਐਨ ਬੋਲ ਬੋਲ ਦਾ ਬੱਚਾ, ਪਿਆਰਾ ਜਿਹਾ, ਮਿੱਠਾ ਜਿਹਾ। ਆਹ ਦੇਖੋ ਕੰਮ ਕਿੰਨਾ ਸੋਹਣਾ। ਇਹ ਚੀਜ਼ਾਂ 30,000, 32,000, 35,000 ਐਦਾਂ ਬਾਜ਼ਾਰਾਂ 'ਚ ਲੈਂਦੇ ਆ, ਪਰ ਸਾਡੇ ਕੋਲ ਕੋਈ 7000, ਕੋਈ 8000, ਕੋਈ 10,000। ਵਿਆਹ ਸ਼ਾਦੀ ਦੇ ਕੱਪੜੇ ਦੀ ਗੱਲ ਕਰੀਏ, ਰੈੱਡ ਸੂਟ ਤੋਂ ਬਿਨਾਂ ਕਹਿੰਦੇ ਦਾਜ ਬਰੀ ਅਧੂਰੀ ਆ। ਆਹ ਲਹਿੰਗਿਆਂ ਨੂੰ ਮਾਤ ਪਾਉਣ ਵਾਲੇ ਸੂਟ ਆ ਸਾਡੇ, ਲਹਿੰਗੇ ਨੂੰ ਮਾਤ ਪਾਉਣ ਵਾਲੇ। ਇਹ ਚੀਜ਼ਾਂ ਜਿਹੜੀਆਂ ਰਾਇਲ ਘਰਾਂ ਦੀਆਂ ਕੁੜੀਆਂ ਵਿਆਹਾਂ ਵਾਲੇ ਦਿਨ ਪਾਉਂਦੀਆਂ, ਉਹ ਚੀਜ਼ਾਂ ਤੁਹਾਨੂੰ ਅਸੀਂ ਦੇ ਰਹੇ ਹਾਂ। 402, 402, 402, 402। ਉਹ ਜਿਹੜਾ ਬਾਜ਼ਾਰ 'ਚ ਵਿਕਦਾ 600 ਰੁਪਏ ਦਾ ਇੱਕ, Matu Shree Dastar ਆ ਜਾਓ, ਲੈ ਜਾਓ 402, 200 ਰੁਪਏ ਦਾ ਸੂਟ, 200 ਰੁਪਏ ਦਾ ਸੂਟ, 200 ਰੁਪਏ ਦਾ ਸੂਟ। 4 ਦਿਨ ਦਾਜਬਰੀ ਵਾਲੇ ਵਿਆਹ ਸ਼ਾਦੀ ਦੇ ਕੱਪੜੇ ਲਾਗੇ ਵੱਡੀ ਸੇਲ, 4 ਦਿਨ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 23 ਜੂਨ ਤੱਕ ਆ ਜਾਓ। 600 ਰੁਪਏ ਵਾਲਾ ਸੂਟ 200 ਰੁਪਏ ਦਾ ਲੈ ਜਾਓ, 200 ਰੁਪਏ ਦਾ ਸੂਟ, 200 ਰੁਪਏ ਦਾ ਸੂਟ, 200 ਰੁਪਏ ਦਾ ਸੂਟ।
200 ਰੁਪਏ ਦਾ ਲੈ ਜਾਓ। ਉਹ ਕਢਾਈ ਵਾਲਾ ਸੂਟ, ਉਹ ਕਰੇਬ ਵਾਲਾ ਸੂਟ, ਪਿਓਰ ਦੇ ਦੁਪੱਟੇ ਵਾਲਾ ਸੂਟ 200 ਦਾ। ਡਿਜ਼ਾਈਨ ਚੈੱਕ ਕਰੋ, ਓਏ ਕਢਾਈਆਂ ਚੈੱਕ ਕਰੋ, ਉਹ ਵੱਡੇ ਵੱਡੇ ਬ੍ਰਾਂਡਾਂ ਦੇ 2-200 ਰੁਪਏ ਦੇ ਭਾਜੀ ਕਢਾਈ ਵਾਲੇ ਸੂਟ।
ਆਹ ਦੇਖੋ ਜੀ, ਫਾਇਦੇ ਚੈੱਕ ਕਰ ਲਓ। ਉਹ ਬਾਜ਼ਾਰ 'ਚ ਜਾਓ, ਉਹ ਕਹਿੰਦੇ 800 ਦਾ ਇੱਕ, ਕੋਈ ਕਹਿੰਦਾ 900 ਦਾ ਇੱਕ, ਲੈ ਜਾਓ 702, 350 ਰੁਪਏ ਦਾ ਸੂਟ। ਉਹ ਜਿਹਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਉਹ ਦਾਜ ਬੇਟ ਦਾ ਕੱਪੜਾ ਲੈਣਾ, ਉਹ ਦੇਣ ਲੈਣ ਲਈ ਕੱਪੜਾ ਲੈਣਾ, ਆ ਜਾਓ ਛੇਤੀ ਭੱਜ ਕੇ ਆ ਜਾਓ। 50,000 ਵਾਲਾ ਕੱਪੜਾ ਸਿਰਫ 15,000 ਚ, 800 ਵਾਲਾ ਸੂਟ ਸਿਰਫ 350 ਚ। 4 ਦਿਨ ਮਿਲਣਾ, 4 ਦਿਨ ਲੱਗ ਗਈ ਸੇਲ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 23 ਜੂਨ ਤੱਕ। ਉਹ ਮਾਡਰਨ ਵਾਲੇ ਸੂਟ, ਗਲੇ ਤੇ ਕੰਮ ਦੇਖੋ, ਘੇਰੇ ਤੇ ਕੰਮ ਦੇਖੋ, ਉਹ ਬਾਹਾਂ ਦੇ ਕੰਮ ਦੇਖੋ, ਦੁਪੱਟੇ ਚੈੱਕ ਕਰ ਲਓ। ਬਾਜ਼ਾਰ ਦਾ ਰੇਟ 1500 ਰੁਪਈਆ, 1500 ਰੁਪਏ ਦਾ ਸੂਟ ਲੈ ਜਾਓ 500 ਰੁਪਏ ਦਾ, 500 ਰੁਪਏ ਦਾ, 500 ਰੁਪਏ ਚ ਲੈ ਜਾਓ।
ਕਰੇਬ ਦਾ ਸੂਟ ਆ ਗਿਆ। ਉਹ ਡਿਜ਼ਾਈਨ ਚੈੱਕ ਕਰੋ, ਉਹ ਗਲਾ ਚੈੱਕ ਕਰੋ, ਉਹ ਘੇਰਾ ਚੈੱਕ ਕਰੋ ਭਾਜੀ, ਆ ਚੈੱਕ ਕਰੋ ਦੁਪੱਟਾ। ਆ ਹਿਲਦੀ ਕਿਹੜੀ ਦੁਨੀਆ, ਹਿਲਦੀ ਕਿਹੜੀ ਦੁਨੀਆ।
ਆ ਦੇਖੋ ਜੀ, 5 500, 5 500, 5 500, ਲੈ ਜਾਓ 5 500, 5 500, 5 500।
ਉਹ ਕਢਾਈ ਵਾਲਾ ਸੂਟ, ਉਹ ਕਰੇਬ ਦਾ ਸੂਟ, ਉਹ ਗਲਾ ਕਿੰਨਾ ਪਿਆਰਾ, ਓਏ ਹੈਂਡ ਵਰਕ ਹੋ ਗਿਆ, ਓਏ ਨੈਚੁਰਲ ਕਰੇਬ ਦਾ ਸੂਟ ਬਣ ਗਿਆ। ਹੁਣ ਕੀ ਹੋ ਗਿਆ? ਉਹ ਕਹਿੰਦੇ ਲੱਖ ਵਾਲੀ ਵਰੀ 30,000 ਚ ਦਿੰਦੇ ਆ ਤੇ 60,000 ਵਾਲੀ ਵਰੀ ਸਿਰਫ 10,000 ਚ ਦਿੰਦੇ ਆ।
ਆ ਦੇਖੋ ਜੀ, ਬਹੁਤ ਵੱਡੇ ਧਮਾਕੇਦਾਰ ਆਫਰਾਂ, ਦਾਜ ਬਈ ਦਾ ਕੱਪੜਾ 70-70% ਡਿਸਕਾਊਂਟ, 4 ਦਿਨ। ਉਹ ਵਿਆਹ ਭਾਵੇਂ ਜੁਲਾਈ ਚ ਆ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ ਚ, ਜਨਵਰੀ ਜਾਂ ਫਰਵਰੀ ਚ ਆ, ਪਰ ਛੇਤੀ ਆ ਜਾਓ। 4 ਦਿਨ ਵਿਆਹ ਸ਼ਾਦੀ ਵਾਲੇ ਕੱਪੜੇ ਦੇ ਬਾਘੇ ਪੁਰਾਣੇ Matu Shree Dastar ਮੋਗਾ ਰੋਡ ਲੱਗ ਗਈ ਸੇਲ। ਉਹ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਉਹ ਲੱਖਾਂ ਰੁਪਈਆਂ ਦੇ ਫਾਇਦੇ, ਉਹ ਲੱਖਾਂ ਦੇ ਫਾਇਦੇ ਲੋਕੋ, ਲੱਖਾਂ ਦੇ ਫਾਇਦੇ। ਆਹ ਦੇਖੋ, ਬਾਜ਼ਾਰ 'ਚ 2500 ਰੁਪਈਆ, ਇੱਥੇ 2500 ਵਾਲਾ ਸੂਟ ਦੇ ਦੇਣਾ 1000 1100 ਰੁਪਏ ਦੇ ਵਿੱਚ ਦੇ ਦੇਣਾ। ਉਹ ਰੰਗ ਬਹੁਤ ਦਵਾਂਗੇ, ਉਹ ਡਿਜ਼ਾਈਨ ਬਹੁਤ ਦਵਾਂਗੇ, ਬੁਲਬੁਲ ਦੇ ਬੱਚੇ ਵਰਗੇ ਸੂਟ ਦਵਾਂਗੇ, ਉਹ ਮੋਗੇ ਵਾਲੀ ਪਿੰਕੀ ਵਾਲੇ ਸੂਟ ਦੇ ਦਿਆਂਗੇ। ਆਹ ਦੇਖੋ ਚੀਜ਼ਾਂ, ਮਿੰਦੋ ਵੀ ਖੁਸ਼, ਉਹ ਸ਼ਿੰਦੋ ਵੀ ਖੁਸ਼, ਪ੍ਰੀਤੋ ਵੀ ਖੁਸ਼, ਪਿੰਕੀ ਵੀ ਖੁਸ਼, ਸ਼ਿੰਦੀ ਵੀ ਖੁਸ਼। ਆਹ ਦੇਖੋ ਪੈਰਟ ਕਲਰ, ਜਿਹੜਾ ਅੱਜ ਕੱਲ੍ਹ ਸਭ ਤੋਂ ਟੌਪ ਦਾ ਕਲਰ ਚੱਲਦਾ। ਬਾਜ਼ਾਰ ਦਾ ਰੇਟ 4000 ਰੁਪਈਆ, 3800 ਰੁਪਈਆ, ਲੈ ਜਾਓ 16 1600, 18 1800, 2 2000 ਰੁਪਏ ਚ ਲੈ ਜਾਓ 2 2।
ਓਏ ਮਨਪ੍ਰੀਤ ਦੀ ਜੇਬ 'ਚ, ਓਏ ਸੀਪੇ ਦੀ ਜੇਬ 'ਚ, ਓ ਜੀਵਨ ਦੀ ਜੇਬ 'ਚ, ਓ ਸ਼ਿੰਦੇ ਦੀ ਜੇਬ 'ਚ, ਓ ਭਿੰਦੇ ਦੀ ਜੇਬ 'ਚ ਡਾਕਾ ਨਹੀਂ ਵੱਜਣਾ। ਹੁਣ ਸੂਟਾਂ 'ਚ ਉਹਨਾਂ ਦੇ ਹੋਣੇ ਫਾਇਦੇ। ਆਪਦੀਆਂ ਵਹੁਟੀਆਂ ਨੂੰ ਖੁਸ਼ ਕਰ ਦੋ, ਆ ਕਰ ਦੋ ਖੁਸ਼। ਓਏ ਹੁਣ ਸੂਟ ਰਹਿ ਗਏ ਅੱਧੇ ਮੁੱਲ, ਅੱਧ ਮੁੱਲ, ਅੱਧ ਮੁੱਲ।
ਦੇਖੋ ਜੀ, ਘਰ ਵਾਲੀਆਂ ਵੀ ਖੁਸ਼, ਘਰ ਵਾਲੇ ਵੀ ਖੁਸ਼। ਘਰ ਵਾਲੀਆਂ ਖੁਸ਼ ਕਰਦੀਆਂ, ਕਹਿੰਦੇ ਸੂਟ ਬਹੁਤ ਸੋਹਣੇ ਆ। ਘਰ ਵਾਲੇ ਕਹਿੰਦੇ ਮੌਜਾਂ ਲੱਗ ਗਈਆਂ, ਰੇਟ ਬੜੇ ਘੱਟ ਆ। ਉਹ ਫਾਇਦੇ ਪਤਾ ਕਿੱਦਾਂ ਹੋਣੇ ਆ Matu Shree Dastar ਬਾਘੇ ਪੁਰਾਣੇ ਆਉਣ ਤੇ। ਦੇਖੋ ਕੁੜੀਆਂ ਵਾਲੇ ਸੂਟ, ਚਿੜੀਆਂ ਵਾਲੇ ਸੂਟ, ਆਂਟੀਆਂ ਵਾਲੇ ਸੂਟ, ਭੂਆ ਵਾਲੇ ਸੂਟ, ਉਹ ਦਾਦੀਆਂ ਨਾਨੀਆਂ ਖੁਸ਼ ਕਰ ਦੇਣੀਆਂ। ਉਹ ਕੈਨੇਡਾ ਵਾਲੀ ਆ ਗਈ, ਕੈਨੇਡਾ ਵਾਲੀ ਪ੍ਰੀਤੋ, ਪ੍ਰੀਤੋ ਆ ਦੇਖੋ, ਪ੍ਰੀਤੋ ਲਈ ਵੀ ਕਾਲੇ ਰੰਗ ਦਾ ਸੂਟ, ਕਿੰਨਾ ਸੋਹਣਾ ਕੰਮ ਗਲੇ ਤੇ ਭਾਈ, ਘੇਰਾ ਦੇਖੋ, ਉਹ ਬਾਹਾਂ ਦੇਖੋ, ਆਹ ਦੁਪੱਟਾ ਚੈੱਕ ਕਰ ਲਓ। ਰੇਟ ਕਿੰਨਾ, ਉਹ ਰੇਟ ਕਿੰਨਾ ਪੁੱਛੋ ਨਾ, ਰੇਟ ਤਾਂ ਮਿੱਟੀ ਦੇ ਭਾਅ 2-2000 ਰੁਪਏ ਚ।
22-2200 ਚ, 25-2500 ਚ, 5-5000 ਵਾਲੇ ਸੂਟ ਲੈ ਜਾਓ ਅੱਧੇ ਰੇਟਾਂ ਤੇ।
ਚੱਕੋ ਜੀ, ਹੈਵੀ ਵਰਕ ਸੂਟ ਆ ਗਿਆ, ਓਏ ਬੁਟੀਕ ਵਾਲਾ ਸੂਟ ਆ ਗਿਆ, ਦਾਜਵਰੀ ਵਾਲਾ ਸੂਟ ਆ ਗਿਆ। ਬਾਜ਼ਾਰ 'ਚ 5000, ਇੱਥੇ 2500 ਰੇਟ ਆ ਗਿਆ। ਡਿਜ਼ਾਈਨ ਚੈੱਕ ਕਰੋ।
ਦੇਖੋ ਜੀ, ਸਾਡੇ ਕੋਲ 100 ਰੁਪਏ ਦਾ ਸੂਟ ਵੀ ਆ, ਉਹ ਸਾਡੇ ਕੋਲ 200 ਦਾ ਵੀ ਆ, ਸਾਡੇ ਕੋਲ 500 ਦਾ ਵੀ ਆ, ਸਾਡੇ ਕੋਲ 10,000 ਦਾ ਵੀ ਆ, 25,000 ਦਾ ਵੀ ਆ। ਪਰ ਫਾਇਦੇ ਕਰਨੇ ਆ 2-2 ਰੁਪਏ ਦੇ ਮਾਰਜਨ ਤੇ, 5-5 ਰੁਪਏ ਦੇ ਮਾਰਜਨ ਤੇ, 10-10 ਰੁਪਏ ਦੇ ਮਾਰਜਨ ਤੇ, 50-50 ਰੁਪਏ ਦੇ ਮਾਰਜਨ ਤੇ ਸੂਟ ਵੇਚਦੇ ਆ। ਇੱਥੇ ਇਦਾਂ ਥੋੜੀ ਆ ਵੀ ਜੇ 2000 ਵਾਲਾ ਸੂਟ ਆ ਸਾਡੇ ਤੋਂ 5000 ਲੈ ਲਈਏ। ਇੱਥੇ 2000 ਵਾਲਾ ਸੂਟ 2050 ਚ ਦੇ ਦੇਣਾ ਕਰਕੇ ਫਾਇਦੇ ਕਰਨੇ ਆ, ਫਾਇਦੇ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਕਰੀਨਾ ਕਪੂਰ, ਕਟਰੀਨਾ ਕੈਫ, ਜੋ ਮਰਜ਼ੀ ਕਹਿ ਲਓ।
ਆਹ ਚੱਕੋ,
ਰੇਟ ਚੈੱਕ ਕਰ ਲਓ, 3000 ਰੁਪਈਆ। ਬਾਜ਼ਾਰ 'ਚ ਜਿਹੜਾ 6500 7000 ਰੁਪਏ ਦਾ ਸੂਟ ਇੱਥੋਂ ਲੈ ਜਾਓ 3000 'ਚ। ਫਾਇਦੇ ਦੇਖੋ ਕਿੰਨੇ ਸਾਰੇ ਇੱਥੇ।
ਓਏ ਆ ਚੱਕੋ ਜੀ, ਹੈਵੀ ਸੂਟ ਪੈਨਲ ਆ ਗਿਆ। ਆ ਆ ਗਿਆ ਰਕੇਸ਼ ਬੁਟੀਕ ਦਾ ਸੂਟ। ਓਏ ਟੌਪ ਦੇ ਬੁਟੀਕ ਹੈ, ਕਹਿੰਦੇ ਕਵਾਉਂਦੇ ਆ ਪੰਜਾਬ 'ਚ, ਉਹ ਵਾਲੇ ਸੂਟ ਹੈ ਇਹ, ਲੱਲੀ ਛੱਲੀ ਦੇ ਸੂਟ ਨਹੀਂ ਹੈਗੇ, ਮਾਡਲਾਂ ਦੇ, ਸਿੰਗਰਾਂ ਦੇ, ਆਰਟਿਸਟਾਂ ਦੇ ਪਾਏ ਹੁੰਦੇ ਸੂਟ 10-10 ਹਜ਼ਾਰ ਵਾਲੇ 25-2500, 3-3000 'ਚ।
ਉਹ ਹਜੇ ਪੰਜਾਬ 'ਚ ਦੁਕਾਨਾਂ ਤੇ ਸੂਟ 3-3 ਮਹੀਨੇ ਬਾਅਦ ਆਉਣੇ ਆ, ਉਦੋਂ ਤੁਹਾਡੀਆਂ ਜੇਬਾਂ ਤੇ ਡਾਕੇ ਪੈਣੇ ਆ। ਉਹ ਸਾਡੇ ਕੋਲ ਆ ਜਾਓ ਹੁਣੇ ਹੀ। ਉਹ ਟਰੱਕਾਂ ਦੇ ਟਰੱਕ ਖਰੀਦ ਲਏ ਆ, ਫੈਕਟਰੀਆਂ ਵਿਹਲੀਆਂ ਕਰਤੀਆਂ, ਮਿੱਲਾਂ ਵਿਹਲੀਆਂ ਕਰਤੀਆਂ, ਸਸਤੇ ਰੇਟਾਂ ਤੇ ਕੱਪੜਾ ਲਿਆਏ ਆ ਖਰੀਦ ਕੇ, ਸਸਤੇ ਰੇਟ ਤੁਹਾਨੂੰ ਦੇ ਦੇਣਾ ਆ। ਸਟਾਕ ਕਲੀਅਰ ਨਹੀਂ ਕਰਨਾ, ਫਰੈਸ਼ ਸਟਾਕ ਹੀ ਤੁਹਾਨੂੰ ਫ੍ਰੀ ਦੇ ਪਾ ਦੇ ਦੇਣਾ। ਆ ਜਾਓ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਬਾਰ-ਬਾਰ ਕਹਿ ਰਹੇ ਆ ਜੀ, ਸੰਘੇ ਪਾੜ ਕੇ ਕਹਿ ਰਹੇ ਆ, 23 ਜੂਨ ਤੱਕ ਆ ਜਾਓ। ਗਰਮੀ ਨਾ ਦੇਖਿਓ ਕਿੰਨੀ ਆ, ਇਹ ਵੀ ਨਾ ਦੇਖਿਓ ਵੀ ਛੁੱਟੀਆਂ 'ਚ ਨਾਨਕੇ ਜਾਣਾ, ਇਹ ਵੀ ਨਾ ਦੇਖਿਓ ਛੁੱਟੀਆਂ 'ਚ ਫਿਲਮ ਦੇਖਣ ਜਾਣੀ ਆ, ਬਸ ਇਹ ਹੀ ਦੇਖਿਓ ਬਈ ਫਾਇਦੇ ਹੋਣੇ ਆ ਲੱਖਾਂ ਰੁਪਈਆਂ ਦੇ।
ਉਹ ਦੇਖੋ ਜੀ, ਉਹ ਫਾਇਦੇ ਕਿੰਨੇ ਆ, ਚਾਹੇ ਗੱਡੀ 'ਤੇ ਆ ਜਾਓ, ਚਾਹੇ ਕਾਰ ਤੇ ਆ ਜਾਓ, ਚਾਹੇ ਬੱਸ ਤੇ ਆ ਜਾਓ, ਉਹ ਬੱਸ ਸਟੈਂਡ ਤੋਂ ਲਿਆਉਣ ਦਾ ਤੇ ਛੱਡਣ ਦਾ ਪ੍ਰਬੰਧ Matu Shree Dastar ਦਾ।
ਦੇਖੋ, ਤੁਸੀਂ ਬੱਸ ਸਟੈਂਡ ਬਾਘੇ ਪੁਰਾਣੇ ਆ ਜਾਓ, ਭਾਵੇਂ ਬੱਸ 'ਚ ਆ ਜਾਓ, ਭਾਵੇਂ ਟੈਂਪੂ 'ਚ ਆ ਜਾਓ। ਉਸ ਤੋਂ ਬਾਅਦ ਸਟੋਰ ਤੇ ਆਉਣ ਦੀ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਬੱਸ ਸਟੈਂਡ ਤੋਂ ਸਟੋਰ ਤੇ ਆ ਜਾਓ, ਸਟੋਰ ਤੋਂ ਰਿਕਸ਼ੇ ਦੇ ਵਿੱਚ ਬਹਿ ਕੇ ਬੱਸ ਅੱਡੇ ਚੱਲ ਜਾਓ, ਰਿਕਸ਼ੇ ਨੇ 1 ਰੁਪਈਆ ਨਹੀਂ ਲੈਣਾ, ਫ੍ਰੀ ਦੇ ਵਿੱਚ ਰਿਕਸ਼ੇ ਦੇ ਵਿੱਚ ਆ ਜਾਓ। ਪਤਾ ਕਿੱਦਾਂ ਆ ਜਾਓ? ਦੇਖੋ ਚਾਰੇ ਪਾਸੇ ਠਾਠਾ ਮਾਰਦਾ ਇਕੱਠ, ਲੋਕ ਦੂਰੋਂ ਦੂਰੋਂ ਆ ਗਏ ਆ। ਇੱਧਰ ਦੇਖੋ ਭੈਣਾਂ ਦਾ ਰਸ਼, ਇੱਧਰ ਵੀ ਦੇਖੋ ਭੈਣਾਂ ਦਾ ਰਸ਼, ਉਹ ਪਿੱਛੇ ਦੇਖ, ਅੱਗੇ ਦੇਖੋ, ਉਹ ਬਿੱਲ ਕਾਊਂਟਰ ਤੇ ਦੇਖੋ, ਉਹ ਗੇਟ ਦੇ ਬਾਹਰ ਦੇਖੋ, ਗੇਟ ਦੇ ਅੰਦਰ ਦੇਖੋ, ਚਾਰੇ ਹੀ ਪਾਸੇ ਠਾਠਾ ਮਾਰਦਾ ਇਕੱਠ। ਉਹ ਬਾਹਰ ਦੇਖੋ, ਬਾਹਰ ਬਾਹਰ ਦੇਖੋ, ਮੋਟਰਸਾਈਕਲ, ਸਕੂਟਰ, ਕਾਰਾਂ, ਥਾਰਾਂ, ਗੱਡੀਆਂ, ਫੋਰਚੂਨਰਾਂ ਭਰ ਭਰ ਕੇ ਆ ਗਈਆਂ, ਭਰ ਭਰ ਕੇ ਰਸ਼ ਪੈ ਗਿਆ, ਬਾਘਾ ਪੁਰਾਣਾ ਜਾਮ ਕਰਤਾ। ਪਤਾ ਕਿਉਂ ਜਾਮ ਕੀਤਾ? ਆਹ ਦੇਖੋ, ਦੇਖੋ,
ਦੇਖੋ ਭਾਜੀ, ਨੈਚੁਰਲ ਕਰੇਵ ਦਾ ਸੂਟ ਹੈ, ਪਿਓਰ ਚਨੌਣ ਦਾ ਦੁਪੱਟਾ, ਜ਼ੀਰੋ ਟਾਂਕੇ ਦਾ ਕੰਮ ਹੋਇਆ। ਮਾਲ ਦੱਸ ਰਿਹਾ ਕੀ ਹੈ, ਵੈਰਾਈਟੀ ਦੱਸ ਰਹੇ ਕੀ ਹੈ, ਕੰਮ ਕੀ ਹੋਇਆ ਦੱਸੀ ਜਾਂਦੇ ਆ। ਰੇਟ 2000 ਦੱਸੀ ਜਾਂਦੇ ਆ, 2000
ਦੇਖੋ ਜੀ, ਮਾਲ ਆ ਗਿਆ ਦੁਬਈ ਦਾ, ਜਿਹੜਾ ਮੰਗਦਾ ਉਹਨੂੰ ਦਈਦਾ।
ਉਹਨੂੰ ਦਈਦਾ।
ਟੋਪ ਦੀਆਂ ਚੀਜ਼ਾਂ, ਟੋਪ ਦੀਆਂ ਚੀਜ਼ਾਂ, ਨਜ਼ਾਰੇ ਆ ਜੂਗੇ, ਭੁੱਖ ਲੈ ਜੂ ਭੁੱਖ। ਦੇਖੋ ਕਿੰਨੇ ਸੋਹਣੇ ਰਾਣੀਆਂ ਮਹਾਰਾਣੀਆਂ ਵਾਲੇ। ਇਹ ਤਾਂ ਜਿਹੜੀ ਸੈਂਡੀ ਕੈਨੇਡਾ ਵਾਲੀ ਉਹ ਵੀ ਖੁਸ਼ ਕਰ ਦੇਣੀ ਆ। ਆ ਜਿਹੜੀ ਹੈਗੀ ਹੈ ਤਨਵੀਰ ਯੂਕੇ ਵਾਲੀ, ਉਹ ਵੀ ਖੁਸ਼ ਕਰ ਦੇਣੀ ਆ। ਆ ਦੇਖੋ ਜੀ ਆਸਟ੍ਰੇਲੀਆ ਵਾਲੀ ਮੀਨਾ, ਉਹ ਵੀ ਖੁਸ਼ ਕਰ ਦੇਣੀ ਆ। ਮਤਲਬ NRI ਜਿਹੜੇ ਕਸਟਮਰ ਆ ਉਹਨਾਂ ਦੇ ਪਸੰਦੀ ਦੀਆਂ ਚੀਜ਼ਾਂ, ਜਾਲ ਬਣੇ ਜਾਲ, ਉਹ ਬਾਹਾਂ ਦੇ ਉੱਤੇ ਕੰਮ, ਉਹ ਆ ਘੇਰੇ ਫਰੰਟ ਦੁਪੱਟੇ ਦੇਖੋ ਕਿੰਨੇ ਭਾਰੇ ਭਾਰੇ, ਉਹ ਕਿੰਨੇ ਭਾਰੇ ਭਾਰੇ ਦੁਪੱਟੇ।
ਕਿੰਨੇ ਭਾਰੇ ਭਾਰੇ।
ਇਹ ਵੀ ਫਰੀ ਦੇ ਪਾ ਲੈ ਜੋ, ਫਰੀ ਦੇ ਪਾ।
ਓਏ ਆ ਚੱਕੋ, ਕਹਿੰਦੇ ਭੂਆ ਨਿਊਜ਼ੀਲੈਂਡ ਵਾਲੀ ਬੜੀ ਔਖੀ ਖੁਸ਼ ਕਰਨੀ, ਆ ਜਾਓ ਬਾਘੇ ਪੁਰਾਣੇ ਲੈ ਆਓ। ਭੂਆ ਨਿਊਜ਼ੀਲੈਂਡ ਵਾਲੀ ਖੁਸ਼, ਉਹ ਕੈਨੇਡੇ ਵਾਲੀ ਤਾਈ ਖੁਸ਼, ਉਹ ਮੈਂ ਕਹਿੰਦਾ ਸਾਰੇ ਹੀ ਖੁਸ਼ ਕਰ ਦੇਣੇ ਆਪਾਂ।
ਆ ਦੇਖੋ ਵੀ ਜਿਹੜੇ ਕਹਿੰਦੇ ਸਾਡੀ ਮਾਸੀ ਰੁੱਸੀ ਰਹਿੰਦੀ ਵਿਆਹ 'ਚ, ਬਈ ਸਾਡੀ ਮਾਸੀ ਦੇ ਨੱਕ ਤੇ ਮੱਖੀ ਨਹੀਂ ਬਹਿੰਦੀ, ਓਏ ਉਹਨੂੰ ਸੂਟ ਨਹੀਂ ਪਸੰਦ ਆਉਂਦਾ, ਆਹ ਲੈ ਜਾਓ ਸੂਟ, ਚੱਕ ਲਓ ਮਾਸੀ ਲਈ। ਜੇ ਇਹ ਨਹੀਂ ਪਸੰਦ, ਆਹ ਲੈ ਜਾਓ ਭਾਰੇ ਭਾਰੇ ਸੂਟ। ਮਤਲਬ ਮਾਸੀ ਵੀ, ਭੂਆ ਵੀ, ਤਾਈ ਵੀ, ਚਾਚੀ ਵੀ ਖੁਸ਼ ਕਰ ਦੇਣਾ, ਗੁੱਸੇ ਰਹਿਣ ਨਹੀਂ ਦੇਣਾ। ਸਾਡੇ ਸੂਟਾਂ ਦੇ ਵਿੱਚ ਤਾਕਤ ਆ, ਇਹ ਸ਼ਗਨਾਂ ਵਾਲੇ ਸੂਟ ਆ, ਫਰੀ ਦੇ ਭਾਅ ਕਰਤੇ ਆ।
ਚੱਕੋ ਜੀ,
ਚਾਹੇ ਅਨਾਰਕਲੀਆਂ ਵਾਲੇ ਸੂਟ ਲੈ ਜਾਓ, ਚਾਹੇ ਡਿਜ਼ਾਈਨਰ ਪੀਸ ਲੈ ਜਾਓ, ਬੁਟੀਕਾਂ ਵਾਲੇ ਪੀਸ, ਰਾਇਲ ਚੀਜ਼ਾਂ ਤੁਹਾਨੂੰ ਦੇ ਰਹੇ ਆ। 4 ਦਿਨ ਕਹਿ ਰਹੇ ਆ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਓਏ ਆ ਜਾਓ 23 ਜੂਨ ਤੱਕ, ਵੱਡੇ ਫਾਇਦੇ, ਵੱਡੀਆਂ ਆਫਰਾਂ।
ਦੇਖੋ ਜੀ, ਉਹ ਭਾਜੀ ਹਲੇ ਵਿਆਹ ਸ਼ਾਦੀ ਨਹੀਂ ਆਈ, ਵਿਆਹ ਸ਼ਾਦੀ ਦਾ ਕਾਰਡ ਨਹੀਂ ਆਇਆ, ਪਰ ਆਉਣ ਵਾਲਾ। ਉਹ ਵਿਆਹ ਸ਼ਾਦੀ ਦੇ ਕਾਰਡ ਆਉਣ ਤੋਂ ਪਹਿਲਾਂ ਸੂਟ ਘਰੇ ਰੱਖ ਲਓ, ਸੂਟ ਸਮਾ ਕੇ ਰੱਖ ਲਓ। ਇਹੀ ਸੂਟ ਤੁਹਾਨੂੰ 10-10 12-12 ਹਜ਼ਾਰ ਦੇ ਬਾਜ਼ਾਰਾਂ ਚੋਂ ਮਿਲਣਾ। ਆ Matu Shree Dastar ਨੇ ਆ ਸੂਟ ਹਲੇ ਬਾਜ਼ਾਰਾਂ 'ਚ ਉਤਰੇ ਨਹੀਂ, ਪਰ 4 ਦਿਨਾਂ ਦੇ ਵਿੱਚੋਂ ਅਸਮਾਨ ਤੋਂ ਸੂਟ ਲਾਹ ਲਿਆਂਦੇ ਆ। ਕਹਿੰਦੇ ਆਪਦੀਆਂ ਭੈਣਾਂ ਨੂੰ, ਭਰਜਾਈਆਂ ਨੂੰ, ਮਾਤਾਵਾਂ ਨੂੰ ਵਧੀਆ ਸੂਟ ਤੇ ਘੱਟ ਰੇਟਾਂ 'ਚ ਦੇ ਦੇਣੇ ਮਾਤੂ ਸ਼੍ਰੀ ਨੇ।
ਆਹ ਦੇਖੋ ਜੀ ਰਾਇਲ ਚੀਜ਼ਾਂ, ਕਿਸੇ ਨੇ ਸ਼ਿਮਰ ਦਾ ਸੂਟ ਲੈਣਾ, ਕਿਸੇ ਨੇ ਸਿਲਕ ਦਾ ਲੈਣਾ, ਕਿਸੇ ਨੇ ਕਰੇਬ ਦਾ ਲੈਣਾ, ਓਏ ਸਾਰੀਆਂ ਹੀ ਚੀਜ਼ਾਂ ਆ ਗਈਆਂ। ਆਹ ਦੇਖੋ ਐਨ ਬੋਲ ਬੋਲ ਦਾ ਬੱਚਾ, ਪਿਆਰਾ ਜਿਹਾ, ਮਿੱਠਾ ਜਿਹਾ। ਆਹ ਦੇਖੋ ਕੰਮ ਕਿੰਨਾ ਸੋਹਣਾ। ਇਹ ਚੀਜ਼ਾਂ 30,000, 32,000, 35,000 ਐਦਾਂ ਬਾਜ਼ਾਰਾਂ 'ਚ ਲੈਂਦੇ ਆ, ਪਰ ਸਾਡੇ ਕੋਲ ਕੋਈ 7,000, ਕੋਈ 8,000, ਕੋਈ 10,000 ਐਦਾਂ ਤੁਹਾਨੂੰ ਅਸੀਂ ਦੇ ਲੈਣੇ ਆ ਐਦਾਂ। ਆਹ ਦੇਖੋ ਵਿਆਹ ਸ਼ਾਦੀ ਦੇ ਕੱਪੜੇ ਦੀ ਗੱਲ ਕਰੀਏ, ਰੈੱਡ ਸੂਟ ਤੋਂ ਬਿਨਾਂ ਕਹਿੰਦੇ ਦਾਜ ਬਰੀ ਅਧੂਰੀ ਆ। ਆਹ ਲਹਿੰਗਿਆਂ ਨੂੰ ਮਾਤ ਪਾਉਣ ਵਾਲੇ ਸੂਟ ਆ ਸਾਡੇ, ਲਹਿੰਗੇ ਨੂੰ ਮਾਤ ਪਾਉਣ ਵਾਲੇ। ਇਹ ਚੀਜ਼ਾਂ ਜਿਹੜੀਆਂ ਰਾਇਲ ਘਰਾਂ ਦੀਆਂ ਕੁੜੀਆਂ ਵਿਆਹਾਂ ਵਾਲੇ ਦਿਨ ਪਾਉਂਦੀਆਂ, ਉਹ ਚੀਜ਼ਾਂ ਤੁਹਾਨੂੰ ਅਸੀਂ ਦੇ ਰਹੇ ਆ।
ਦੇਖੋ ਜੀ ਭਾਜੀ, ਲਹਿੰਗੇ ਵੀ ਹੈਗੇ ਆ, ਡਰੈਸਾਂ ਵੀ ਹੈਗੀਆਂ, ਗਾਊਨ ਵੀ ਹੈਗੇ ਆ, ਸ਼ਰਾਰੇ ਵੀ ਹੈਗੇ ਆ, ਗਰਾਰੇ ਵੀ ਹੈਗੇ ਆ। ਉਹ ਭੈਣਾਂ ਦਾ ਤਾਂ ਸਮਾਨ ਸਾਰੇ ਹੀ ਆ, ਨਾਲ ਵੀਰੇ ਦਾ ਸਮਾਨ, ਕੋਟ ਪੈਂਟ, ਕੁੜਤਾ ਪਜਾਮਾ, ਸ਼ੇਰਵਾਨੀ, ਓਏ ਸਾਰਾ ਕੁਛ ਹੀ ਇੱਕ ਛੱਤ ਹੇਠ ਆ। ਚਾਹੇ ਚਾਦਰਾਂ ਲੈਣੀਆਂ, ਮੈਂ ਕਹਿੰਦਾ ਭਾਜੀ ਜੇ ਵਿਆਹ ਆ ਗਿਆ ਕੁੜੀ ਦਾ ਤੇ ਚਾਹੇ ਵਿਆਹ ਆ ਗਿਆ ਮੁੰਡੇ ਦਾ, ਸਾਰੇ ਹੀ ਇੱਥੇ ਆ ਜਾਓ। ਤੇ ਜਿਹੜੇ ਬਰਾਤੀ ਆ, ਜਿਨ੍ਹਾਂ ਨੇ ਵਿਆਹ ਤੇ ਜਾ ਕੇ ਸਮੋਸੇ ਤੇ ਰਸਗੁੱਲੇ ਖਾਣੇ ਆ, ਉਹਨਾਂ ਨੂੰ ਵੀ ਕਹਿ ਦਿਓ ਵੀ ਰੇਟ ਹੁਣ 4 ਦਿਨ ਹੋ ਗਏ ਸਸਤੇ। ਉਹਨਾਂ ਵਿਆਹਾਂ ਤੇ ਜਾ ਕੇ ਜੇ ਟੌਰ ਕੱਢਣੀ ਆ, ਜੇ ਨਾਲ ਦੀ ਕੌਣੀਆਂ ਮਾਰ ਮਾਰ ਕੇ ਨਾ ਪੁੱਛੇ ਸੂਟ ਕਿੱਥੋਂ ਲਿੱਤਾ, ਤੇ ਮਾਤੂ ਸ਼੍ਰੀ ਦਾ ਨਾਮ ਬਦਲ ਦਿਓ।
ਆਜੋ ਜੀ, 4 ਦਿਨ ਤੁਹਾਡੇ ਕੋਲ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 23 ਜੂਨ ਵੱਡੇ ਫਾਇਦੇ ਕਰਾਂਗੇ। ਐਦਾਂ ਦੇ ਸੂਟ ਤੁਹਾਡੀ ਉਡੀਕ ਕਰ ਰਹੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.